ਤੇ ਡੇਰਾ ਸੱਚਾ ਸੌਦਾ ਹਰ ਕੋਈ ਜਾਣਦਾ, ਤੇ ਡੇਰੇ ਸੱਚੇ ਸੌਦੇ ਦੇ ਜਿਹੜੇ ਘੋੜਿਆਂ ਵਾਲੇ ਵੀਰ ਆ, ਘੋੜਿਆਂ ਵਾਲੇ ਵੀਰ ਤਾਂ ਖਾਸ ਕਰਕੇ ਡੇਰਾ ਸੱਚਾ ਸੌਦਾ ਦਾ ਘੋੜਿਆਂ ਦੇ ਵਿੱਚ ਇਹੋ ਜਿਹਾ ਨਾਂ ਜਿੱਥੇ ਬਹੁਤ ਚੰਗੇ, ਬਹੁਤ ਆਲਾ ਕਮਾਲ ਦੇ ਜਾਨਵਰ ਉਸ ਡੇਰੇ ਦੇ ਵਿੱਚ ਰੱਖੇ ਹੋਏ ਨੇ। ਬਾਈ ਜੀ ਉਹ ਜਾਨਵਰਾਂ ਦੀ ਤੇ ਕੇਅਰ ਟੇਕਰ ਆ, ਇਹ ਸਾਂਭ ਸੰਭਾਲ ਕਰਦੇ ਆ। ਇਹ ਬਾਈ ਜੀ ਨਾਲ ਅੱਜ ਮਿਲਦੇ ਆ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਬਾਈ ਜੀ। ਸਭ ਤੋਂ ਪਹਿਲਾਂ ਤੁਸੀਂ ਜਾਣਕਾਰੀ ਦਿਓ ਜੀ ਆਪਣੇ ਬਾਰੇ ਵੀ ਆਪਾਂ ਮਤਲਬ ਕਿੱਥੇ ਆਪਣੀ ਰਿਹਾਇਸ਼ ਆ ਤੇ ਕਦੋਂ ਤੋਂ ਤੁਸੀਂ ਘੋੜਿਆਂ ਨਾਲ ਜੁੜੇ ਹੋਏ?
ਜੀ ਬਾਈ, ਇਹ ਜਿਹੜਾ ਫਾਰਮ ਆ ਨਾ ਬਾਈ, DSS Rushad stud farm, ਇਹ ਡੇਰੇ ਦੇ ਅੰਦਰ ਹੀ ਹੈ, ਡੇਰੇ ਦੇ ਆਊਟਰ ਤੇ ਹੈ ਜੀ।
ਹਾਂਜੀ, ਠੀਕ ਹੈ ਜੀ। ਡੇਰੇ ਦੇ ਮੇਨ ਗੇਟ ਦੇ ਮਤਲਬ।
ਮੇਨ ਗੇਟ ਦੇ, ਹਾਂ, ਸਾਈਡ ਤੇ ਆਊਟਰ ਤੇ ਹੈ ਜੀ।
ਹਾਂਜੀ
ਡੇਰੇ ਦਾ ਹੀ ਫਾਰਮ ਹੈ ਔਰ ਇਹ ਆਪਣੇ ਫਾਰਮ ਦੇ ਵਿੱਚ 60 ਦੇ ਕਰੀਬ ਘੋੜੇ ਰਹਿੰਦੇ ਆ ਜੀ ਹਰ ਟਾਈਮ। ਘੋੜੇ, ਘੋੜੀਆਂ, ਬੱਚੇ ਸਾਰੇ ਟੋਟਲ ਜੋ ਨਾਗਾ 60 62, 60 62 ਨਗ ਰਹਿੰਦੇ ਆ।
ਹਾਂਜੀ, ਠੀਕ ਹੈ। ਤੇ ਤੁਸੀਂ ਮਤਲਬ ਕਦੋਂ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਹੋ, ਕਦੋਂ ਤੋਂ ਸਾਂਭ ਸੰਭਾਲ ਕਰਦੇ ਹੋ?
ਬਸ ਬਾਈ, ਹਾਂਜੀ, ਬਸ ਚੱਲੀ ਜਾਂਦਾ ਨਾਲ ਹੀ ਇਹਨਾਂ ਦੇ ਬਰਾਬਰ ਹੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਆਪਣੇ ਜੀ ਡੇਰੇ ਦੇ ਵਿੱਚ ਮਤਲਬ ਇਹ ਇਸ ਟਾਈਮ ਜਿਹੜੇ ਡੇਰੇ ਦੇ ਮੇਨ ਆਪਣੇ ਕੋਲੇ ਕਿੰਨੇ ਕੁ ਜਿਹੜੇ ਆਪਾਂ ਜਿਵੇਂ ਕਹਿੰਦੇ ਨਾ ਕਿ ਚੰਗੇ ਸਟੈਲੀਅਨ ਹੁੰਦੇ ਆ ਜਿਨ੍ਹਾਂ ਦਾ ਨਾਮ ਚੱਲਦਾ ਹੁੰਦਾ, ਉਹ ਕਿਹੜੇ ਕਿਹੜੇ ਆ ਡੇਰੇ ਦੇ ਵਿੱਚ?
ਤਾਂ ਬਈ ਇਹ ਰੋਮੀਓ 5 ਸਾਲ ਦਾ ਹੋ ਗਿਆ ਬੱਚਾ ਇਹ, 65 ਪਲੱਸ ਹਾਈਟ ਹੋ ਗਈ ਬਾਈ ਜੀ।
ਠੀਕ ਹੈ ਜੀ। ਹਾਂਜੀ
ਦਾਨੇ ਘੋੜੇ ਦਾ ਬੱਚਾ, ਦਾਨਾ ਘੋੜਾ ਹੀ ਪਹਿਲਾਂ ਆਪਣੇ ਕੋਲੇ ਸੀਗਾ, ਆਪਣੇ ਫਾਰਮ ਦਾ ਹੀ ਜਾਨਵਰ ਸੀ।
ਹਾਂਜੀ
ਭੋਲੂ ਜੋ ਮਲੇਰਕੋਟਲੇ ਦੇ ਕੋਲੇ ਆ, ਭੋਲੂ ਬਾਬਾ ਬੋਲਦੇ ਆ ਉਹਨਾਂ ਨੂੰ, ਉਹਨਾਂ ਨੂੰ ਆਪਾਂ ਹੀ ਸੇਲ ਕੀਤਾ ਸੀ, ਉਹਨਾਂ ਨੇ ਅੱਗੇ ਸੇਲ ਕੀਤਾ ਦਾਨਾ ਘੋੜਾ, ਉਸ ਘੋੜੇ ਦਾ ਬੱਚਾ ਬਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਘੋੜਾ, ਇਹਦੀ ਮਾਂ ਕਿਹੜੀ ਲਾਈਨ ਦੀ ਸੀ?
ਉਹ ਰਤਨਾਕਰ ਲੈਣ।
ਰਤਨਾਕਰ ਲਾਈਨ। ਇਹ ਤੁਸੀਂ ਖਰੀਦਿਆ ਸੀ ਕਿ ਆਪਣੇ ਉੱਥੇ ਫਾਰਮ ਤੇ ਪੈਦਾ ਹੋਇਆ?
ਫਾਰਮ ਨਹੀਂ, ਆਪਾਂ ਖਰੀਦਿਆ ਸੀ, ਛੋਟਾ ਹੁੰਦੇ ਖਰੀਦਿਆ, 8-9 ਮਹੀਨੇ ਦਾ ਬੱਚਾ।
ਅੱਛਾ, ਛੋਟਾ ਹੁੰਦਾ ਬੱਚਾ ਖਰੀਦਿਆ। ਠੀਕ ਹੈ। ਤੇ ਇਹਦੀ ਸਾਂਭ ਸੰਭਾਲ ਸਾਰੀ ਤੁਸੀਂ ਆਪ ਹੀ ਕੀਤੀ ਤੇ ਆਪ ਹੀ ਇਹਨੂੰ ਤਿਆਰ ਕੀਤਾ ਉੱਥੇ ਆਪ ਦੀ ਦੇਖ ਰੇਖ ਦੇ ਵਿੱਚ।
ਹਾਂਜੀ, ਆਪ ਹੀ। ਹਾਂਜੀ, ਇੱਕ ਵਾਰੀ ਅੱਗੇ ਚਲਾ ਗਿਆ, ਫਿਰ ਆਪਾਂ ਵਾਪਸ ਲਿਆਂਦਾ ਇਹ, ਫਿਰ ਉਹਦੇ ਬਾਅਦ ਤਿਆਰ।
ਠੀਕ ਹੈ, ਠੀਕ ਹੈ ਬਾਈ। ਤੇ ਇਹਦੀ ਮਾਰਕਿੰਗ ਮੇਰੇ ਖਿਆਲ 'ਚ ਇਕੱਲਾ ਮੱਥੇ ਪਟਾ ਪਟਾ ਹੀ ਆ।
ਹਾਂ, ਮੱਥੇ ਸਿੱਧਾ ਪਟਾ ਜੀ, ਬਾਕੀ ਹੋਰ ਕੋਈ ਇਹਦੇ ਤੇ, ਬਾਕੀ ਜੈਡ ਬਲੈਕ ਹੀ ਆ ਪਿੱਛੇ ਸਾਰਾ।
ਠੀਕ ਹੈ ਜੀ। ਤੇ ਇਹਦੇ ਆਪਾਂ ਇਹਦੀ ਮਤਲਬ ਸਟੱਡ ਸਰਵਿਸ ਬਾਹਰ ਵੀ ਦਿੰਦੇ ਆ ਕਿ ਆਪਣੇ?
ਬਾਹਰ ਦਿੰਦੇ ਆ ਬਾਈ ਜੀ। ਇਹਦੇ ਤੋਂ ਘੋੜੀਆਂ ਹੋ ਗਈਆਂ 100 ਦੇ ਕਰੀਬ ਘੋੜੀ ਮੇਟ ਹੋ ਗਈ ਆ ਔਰ 25-26 ਰਿਜ਼ਲਟ ਇਹਦੇ ਆ ਚੁੱਕੇ ਆ ਬਾਈ ਜੀ।
ਹਾਂਜੀ, ਠੀਕ ਹੈ ਜੀ। ਕਿਹੋ ਕਿਹੋ ਜਿਹੇ ਬੱਚੇ ਆਉਂਦੇ ਆ?
ਬਹੁਤ ਮੱਥੇ ਫੁੱਲ ਆਉਂਦਾ, ਜੈਡ ਬਲੈਕ ਆਉਂਦਾ ਜੀ, ਮੱਥੇ ਪਟਾ ਆਉਂਦਾ, ਦੋ ਪੈਰ ਵਾਈਟ ਆਉਂਦੇ ਆ, ਦੋ ਤਰ੍ਹਾਂ ਦੇ ਰਿਜ਼ਲਟ ਦੇ ਦੇ।
ਅੱਛਾ ਅੱਛਾ ਅੱਛਾ, ਮਤਲਬ ਜਾਂ ਤਾਂ ਮੱਥੇ ਫੁੱਲ ਤੇ ਬਾਕੀ ਸਾਰਾ ਹੀ ਕਾਲਾ,
ਜੇ ਤਾਂ ਮੱਥੇ ਸਾਰਾ, ਹਾਂਜੀ, ਕਾਲਾ ਹੋਊ। ਜੇ ਮੱਥੇ ਪਟਾ ਆ ਗਿਆ ਤਾਂ ਦੋ ਪੈਰ ਵਾਈਟ ਆਉਣਗੇ।
ਦੋ ਪੈਰ ਵਾਈਟ ਹੋਣਗੇ। ਠੀਕ ਹੈ ਜੀ। ਆ ਜਾਓ ਬਾਈ ਜੀ, ਅਮਨ ਜੀ, ਬਾਈ ਅਮਨ ਜੀ ਬੰਬੀਹੇ ਤੋਂ ਸਾਡੇ ਬਹੁਤ ਪੁਰਾਣੇ ਤੇ ਮਿੱਤਰ ਹੈ ਜੀ। ਅਸੀਂ ਹਾਂਜੀ,
ਇਹਨਾਂ ਦਾ ਪੂਰਾ ਹੀ ਸਾਈਜ਼ ਹੋਊਗਾ ਬਾਈ ਜੀ।
ਭਰਾ ਜੀ ਸਾਰੇ ਬੜੇ।
ਸਾਡੇ ਮੇਰੇ ਨਾਲ ਵੀ ਬਾਈ ਦਾ ਬਹੁਤ ਪੁਰਾਣਾ ਪਿਆਰ ਹੈ। ਅਸੀਂ ਅੱਜ ਕਾਫੀ 2-2.5 ਸਾਲਾਂ ਬਾਅਦ ਅਸੀਂ ਮਿਲੇ ਹਾਂ ਤੇ ਮੈਂ ਬਾਈ ਨੂੰ ਦੂਰੋਂ ਦੇਖ ਲਿਆ।
ਹਾਂ,
ਮੈਂ ਉੱਥੇ ਗੱਡੀ ਖੜਾ ਕੇ ਮੈਂ ਕਿਹਾ ਬਾਈ ਨੂੰ ਮਿਲ ਕੇ ਆਉਂਦੇ, ਅੱਜ ਪੁਰਾਣਾ ਯਾਰ ਮਿਲਿਆ।
ਬਹੁਤ ਬਹੁਤ ਵਧੀਆ ਲੱਗਿਆ ਬਾਈ ਮਿਲ ਕੇ।
ਹਾਂਜੀ, ਤੇ ਬਾਈ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹੀ ਸੱਜਣਤਾ ਹੀ ਰਹਿ ਜਾਣੀ ਇੱਥੇ ਕਿ ਨਹੀਂ, ਪਿਆਰ ਮੁਹੱਬਤ
ਬਾਈ ਜੀ, ਇਹ ਘੋੜੇ ਦੇ ਆਪਾਂ ਮਤਲਬ ਸਟੱਡ ਸਰਵਿਸ ਦੀ ਫੀਸ ਕਿੰਨੀ ਰੱਖੀ ਹੋਈ ਹੈ?
15,000 ਰੁਪਏ ਬਿਲਕੁਲ ਵਾਜਬ ਫੀਸ ਆ,
15,000, ਬਹੁਤ ਜਾਇਜ਼
ਜਾਇਜ਼ ਬਹੁਤ
ਹਰ ਇੱਕ
ਫੀਸ ਹੈ ਜੀ।
ਜਾਇਜ਼ ਆ ਬਈ।
ਬੰਦਾ ਆ ਕੇ ਮੇਟ ਕਰਾਵੇ।
ਠੀਕ ਹੈ ਜੀ।
ਜੇ ਕੋਈ ਬੰਦਾ ਐਸਾ ਇਹ ਵੀ ਹੈਗਾ ਵੀ ਜਿਹਤੋਂ ਫੀਸ ਨਹੀਂ ਦਿੱਤੀ ਜਾਂਦੀ, ਵੀ ਉਹਦੇ ਕੋਲੇ ਗੁੰਜਾਇਸ਼ ਨਹੀਂ ਹੈ, ਲੇਕਿਨ ਘੋੜੀ ਰੱਖਣ ਦਾ ਸ਼ੌਂਕ ਆ, ਕੋਈ ਫੀਸ ਨਹੀਂ।
ਹਾਂਜੀ, ਗੁੰਜਾਇਸ਼ ਹੈ। ਹਾਂਜੀ, ਹੁਣ ਕੋਈ ਫੀਸ ਨਹੀਂ। ਠੀਕ ਹੈ ਜੀ, ਬਹੁਤ ਵੱਡੀ ਗੱਲ ਹੈ ਬਾਈ ਜੀ।
ਬਹੁਤ ਵਧੀਆ।
ਮਤਲਬ ਸਹਿਯੋਗ ਕਰਨਾ, ਕਿਸੇ ਦੇ ਮਤਲਬ ਸ਼ੌਂਕ ਦੇ ਵਿੱਚ ਵਾਧਾ ਕਰਨਾ, ਤੇ ਸ਼ੌਂਕ ਦੇ ਨਾਲ ਨਾਲ ਇੱਕ ਇਹ ਵੀ ਹੈ ਨਾ, ਮੇਰੇ ਜਿਹਦੇ ਕੋਲੇ ਹੁਣ ਇਹੋ ਜਿਹੇ ਘੋੜੇ ਦਾ ਬੱਚਾ ਆ ਗਿਆ, ਠੀਕ ਹੈ, ਉਹਦੀ ਵੈਸੇ ਵੀ ਮਤਲਬ ਉਹਦੀ ਇਨਕਮ ਦੇ ਵਿੱਚ ਵੀ ਬਹੁਤ ਵਾਧਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ, ਬੱਚੇ ਆਉਂਦੇ ਬਹੁਤ ਟੌਪ ਬੱਚੇ ਆ ਰਹੇ।
ਬਾਕੀ ਹੈ ਨਾ ਜਿਹੜੇ ਹੋਰ ਦੂਜੇ ਘੋੜੇ ਆ ਵੀ ਉਹਨਾਂ ਦੀ ਫੀਸ ਵੀ ਬਹੁਤ, ਉਹਨੇ ਤਾਂ ਬੰਦੇ ਦੀ ਘੋੜੀ ਹੁੰਦੀ ਹੈ, ਮੰਨ ਲਾ ਦਰਮਿਆਨਾ ਬੰਦਾ ਘੋੜੀ
ਹਾਂਜੀ
ਅਸੀਂ ਇੱਕ ਦਿਨ ਅੱਗੇ ਗੱਲਾਂ ਕਰਦੇ ਸੀ, ਹੁਣ ਮੰਨ ਕੇ ਚੱਲੋ ਜੇ ਕੋਈ 15,000 ਰੁਪਈਆ ਦੇ ਵੀ ਦਿੰਦਾ,
ਲੈਂਦਾ
ਹਾਂਜੀ ਹਾਂਜੀ,
15,000 ਰੁਪਈਆ ਦੇ ਕੇ ਅਗਲੇ ਦੇ ਘਰੇ ਕੱਲ੍ਹ ਨੂੰ 15 ਲੱਖ ਦਾ ਬੱਚਾ ਵੀ ਆ ਸਕਦਾ ਤੇ 30 ਦਾ ਵੀ ਆ ਸਕਦਾ।
ਆ ਸਕਦਾ ਠੀਕ ਹੈ।
ਇਹਦੇ 11-11 ਲੱਖ ਦੇ ਬੱਚੇ ਸੇਲ ਹੋ ਚੁੱਕੇ।
ਠੀਕ ਹੈ ਜੀ। ਤੇ ਆਪਣੇ
ਵਿਜੇ ਠਾਕਰ ਜੀ ਹੈ ਉਹ ਆਪਣੇ ਵਡੋਦਰਾ ਗੁਜਰਾਤ, ਸਭ ਤੋਂ ਵੱਡਾ ਬੱਚਾ ਜਿਹੜਾ 15 ਮਹੀਨਿਆਂ ਦਾ ਉਹ ਲੈ 11 ਲੱਖ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਇਹਦੇ ਬੱਚੇ ਹਾਈਟ ਸੋਹਣੀ ਕਰਦੇ ਆ ਜੀ।
ਬਹੁਤ ਹੀ ਸੋਹਣੇ ਆ, ਬਹੁਤ ਸੁੰਦਰ। ਉਹਦੇ ਦੋ ਪੈਰ ਵਾਈਟ ਸੀ, ਤਿੰਨ ਪੈਰ ਵਾਈਟ ਸੀ, ਮੱਥੇ ਪਟਾ।
ਠੀਕ ਹੈ ਜੀ। ਤੇ ਇਹਦੇ ਵੀ ਫਿਰ ਸਵਾਰੀ ਸਵੂਰੀ ਵੀ ਕਰਦੇ ਜੀ?
ਸਵਾਰੀ ਹਾਂ ਕਰੋ।
ਤੇ ਚਾਲ ਚੂਲ ਤੁਰਦਾ?
ਚਾਲ ਤਾਂ ਸਾਹਣ ਘੋੜਿਆਂ ਚੜੀਆਂ ਚੱਲਾਂ ਨਹੀਂ, ਸਾਹਣ ਘੋੜਾ ਦਾ ਮੜਕ ਨਾਲ
ਅੱਛਾ, ਮਤਲਬ ਵੈਸੇ ਸਵਾਰੀ ਕਰਾਉਂਦਾ ਤੇ
ਹਾਂ, ਮੜਕ ਨਾਲ ਹੀ ਚੱਲਦਾ।
ਹੰਕਾਰ ਨਾਲ ਹੀ ਚੱਲਦਾ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਇਹ ਜਿਹੜਾ ਇਹ ਘੋੜਾ, ਇਹ ਤੁਸੀਂ ਕਿਸੇ ਸ਼ੋਅ ਦੇ ਵਿੱਚ ਵੀ ਪਾਇਆ ਜੀ?
ਨਹੀਂ, ਹਜੇ ਤੱਕ ਸੋਚ ਨਹੀਂ ਪਾਇਆ।
ਠੀਕ ਹੈ। ਅੱਗੇ ਹੈ ਵਿਚਾਰ ਕਿਸੇ ਸ਼ੋਅ 'ਚ ਪਾਉਣ ਦਾ?
ਸੋਚ ਦੇਖ ਲਾਂਗੇ, ਕੋਈ ਆਉਣ ਵਾਲਾ ਟਾਈਮ ਹੋਇਆ ਤਾਂ ਸੋਚ ਪਾਵਾਂਗੇ ਜੀ, ਨਹੀਂ ਤਾਂ ਇਹ ਆਪਣਾ ਬਾਹਰ ਖੜੇ ਹੀ ਸੁੰਦਰ ਹੈ ਜੇ ਪਿਆ
ਨਹੀਂ, ਵੈਸੇ ਅਸੀਂ ਨਾ ਜੀ ਸਾਰੀਆਂ ਮੰਡੀਆਂ ਤੇ ਜਾਂਦੇ ਹਾਂ ਤੇ ਅੱਜ ਅਸੀਂ ਪਹਿਲੀ ਵਾਰੀ ਦਰਸ਼ਨ ਕੀਤੇ ਆ ਘੋੜੇ ਤੇ ਅੱਗੇ।
ਹਾਂਜੀ ਬਾਈ ਜੀ। ਮੰਡੀ ਤੇ ਤਕਰੀਬਨ ਹਰੇਕ ਤੇ ਜਾਂਦਾ ਜੀ ਇਹ, ਸੋਚ ਨਹੀਂ ਪਾਇਆ।
ਹਾਂਜੀ, ਸ਼ੋਅ 'ਚ ਨਹੀਂ ਪਾਇਆ। ਠੀਕ ਹੈ। ਤੇ ਅੱਗੇ ਹੁਣ ਹੋਰ ਆਉਣ ਵਾਲੀਆਂ ਕਿਹੜੀਆਂ ਮੰਡੀਆਂ ਤੇ ਜਾਊਗਾ?
ਬਸ ਇੱਥੋਂ ਹੁਣ ਸਿੱਧਾ ਗੰਗਾ ਨਗਰ ਹੀ ਜਾਵਾਂਗੇ ਜੀ।
ਠੀਕ ਹੈ। ਉਸ ਤੋਂ ਬਾਅਦ ਮਾਘੀ ਤੇ
ਗੰਗਾ ਨਗਰ ਮਾਘੀ ਤੇ ਵੀ ਜਾਊਗਾ, ਹਨੂੰਮਾਨਗੜ੍ਹ ਵੀ ਜਾਊਗਾ, ਤਕਰੀਬਨ ਸਾਰੇ ਮੇਲਿਆਂ ਤੇ ਸਾਰਿਆਂ ਤੇ ਜਾਂਦੇ ਵੀ, ਜਗਰਾਉਂ ਹੋ ਗਏ, ਸਾਰਿਆਂ ਮੇਲਿਆਂ ਤੇ।
ਸਾਰਿਆਂ ਤੇ ਜਾਂਦੇ। ਠੀਕ ਹੈ। ਤੇ ਜੇ ਕਿਸੇ ਭਰਾ ਨੇ ਆਪਣੇ ਮਤਲਬ ਮੀਟਿੰਗ ਵਾਸਤੇ ਕੰਟੈਕਟ ਕਰਨਾ ਹੋਵੇ ਤੇ ਉਹ ਕਿਹੜੇ ਨੰਬਰ ਤੇ ਕੰਟੈਕਟ ਕਰ?
8529990992, 8529990909।
ਇੱਕ ਵਾਰੀ ਫਿਰ ਬੋਲ।
ਉਹ ਲੈ ਲਈ ਨਾ,
ਠੀਕ ਹੈ, ਹਾਂ, ਉਹ ਲਾ ਦਿਆਂਗੇ।
ਹਾਂਜੀ,
ਦਰਸ਼ਕ ਵੀਰੋ, ਬਾਈ ਜੀ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਜੇ ਕਿਸੇ ਵੀ ਭਰਾ ਨੇ ਸਟੱਡ ਦੀ ਸਰਵਿਸ ਲੈਣੀ ਹੋਵੇ ਜਾਂ ਤੁਸੀਂ ਕੋਈ ਹੋਰ ਜਾਨਵਰ ਦੀ ਬੀਜ ਵੇਚ ਕਰਨੀ ਹੋਵੇ ਜਾਂ ਇਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਤੁਸੀਂ ਨਾਲ ਸੰਪਰਕ ਕਰ ਸਕਦੇ ਹੋ। ਬਾਈ ਆ ਜਾਓ, ਆਪਣੇ ਦੂਜੇ ਜਾਨਵਰ ਵੀ ਆਪਾਂ ਦਿਖਾਓ।
ਆਪਣੇ ਫਾਰਮ 'ਚ ਉੱਥੇ ਵੀ ਬਾਈ ਜੀ 60 ਬਾਹਰ ਜਾਨਵਰ ਆ, 71 ਇੰਚ 71 ਇੰਚ ਦੀ ਰੂਹੀ ਆਪਣੇ ਕੋਲ ਹੀ ਹੈ
ਹਾਂਜੀ, ਇਹ ਬਾਈ ਜੀ ਨੂੰ ਫੜਾ ਦਿਓ। ਹਾਂ, ਰੂਹੀ ਘੋੜੀ ਦਾ ਬਹੁਤ ਨਾਮ ਹੈ ਜੀ। ਸਾਡੇ ਆਪਣੇ ਉਹ ਮੁੰਡਾ ਹੈਗਾ ਆਪਣੇ ਹੈਪੀ ਬਾਮਾ ਵਾਲਾ, ਉਹਦੇ ਕੋਲ ਵੀ ਘੋੜਾ ਤੇ ਉਹ ਦੱਸਦਾ ਹੁੰਦਾ ਵੀ ਰੂਹੀ ਘੋੜੀ ਵੀ ਉਸੇ ਘੋੜੇ ਦੀ ਆ ਜਿਹੜੇ ਘੋੜੇ ਦਾ ਉਹਦੇ ਕੋਲੇ ਆ ਘੋੜਾ, ਉਹ ਵੀ 68 69 ਇੰਚ, ਬਹੁਤ ਚੰਗਾ ਘੋੜਾ।
ਜੀ ਬਾਈ ਜੀ। ਹਾਂਜੀ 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 ਬਾਈ, ਹਾਂਜੀ ਬੱਚਾ। ਹਾਂਜੀ ਅਲਵੰਦ ਘੋੜਾ ਬਾਈ ਜਿੰਦਰ ਕੋਲੇ ਉਹਦੇ ਬੱਚੇ ਹੈ ਜੀ।
ਪੱਟ ਕੰਡੀਸ਼ਨ ਬਹੁਤ ਚੰਗੀ ਹੈ ਜੀ। ਹਾਂਜੀ ਹਾਂਜੀ, ਉਹ ਵੀ ਅਲਵੰਦ ਦਾ ਜੀ, ਸਮੁੰਦਰ ਘੋੜਾ। ਬਹੁਤ ਹੀ ਸੁੰਦਰ ਬੱਚਾ ਹੈ। ਹਾਂਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ, ਇਹ ਵਛੇਰਾ।
ਇਹ ਬਾਈ ਜਾਨੀ ਸਟੱਡ ਫਾਰਮ ਆ ਨਗੌਰ ਦੇ ਕੋਲ, ਉਹਨਾਂ ਕੋਲੇ ਬਾਦਲ ਘੋੜਾ ਸਟੱਡ ਫਾਰਮ, ਉਸ ਘੋੜੇ ਦਾ ਬੱਚਾ 16 ਮਹੀਨਿਆਂ ਦਾ ਬੱਚਾ ਬਾਈ, ਤਿੰਨ ਪੈਰ ਵਾਈਟ ਆ, ਮੱਥੇ ਪਟਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣਾ ਬੱਚਾ ਹੈ। ਤੇ ਇਹ ਘੋੜਾ ਅੱਗੇ ਆਪਾਂ ਸਟੈਲੀਅਨ ਤਿਆਰ ਕਰਨ ਵਾਸਤੇ ਰੱਖਿਆ ਜੀ?
ਵੈਸੇ ਤਾਂ ਮੇਲਾ ਦਿਖਾਉਣਾ ਹੈ, ਸੇਲ ਵੀ ਹੋ ਗਿਆ, ਸੇਲ ਪਰਚੇਜ ਵਾਸਤੇ ਵੀ ਹੈ ਇਹ, ਤੇ ਬਾਕੀ ਇਹਨੂੰ ਸ਼ਾਇਦ ਇਸ ਵਾਰੀ ਰਿੰਗ 'ਚ ਵੀ ਪਾਵਾਂ।
ਹਾਂਜੀ, ਰਿੰਗ 'ਚ ਪਾਉਣਾ। ਠੀਕ ਹੈ ਜੀ, ਰਿੰਗ ਆਪਣੇ ਸ਼ਾਇਦ ਪਰਸੋਂ ਹੋ ਰਹੀ ਹੈ।
ਪਰਸੋਂ ਆ।
ਠੀਕ ਹੈ, ਤੇ ਇਹਦੇ ਬਾਰੇ ਜਾਣਕਾਰੀ ਦਿਓ ਜੀ। ਸਪੌਟਲੈਸ ਹੈ ਤੇ ਮੈਨੂੰ ਤਾਂ ਸਿਰਫ ਇੰਨਾ ਹੀ ਦਿਸਦਾ ਵੀ ਸਪੌਟਲੈਸ ਆ ਤੇ ਕੱਦ ਕਾਠ।
ਇਹ ਬਾਈ ਸਪੌਟਲੈਸ ਆ ਬਾਈ, ਬਹੁਤ ਵਧੀਆ ਖਾਨਦਾਨ ਦਾ ਬੱਚਾ।
ਹਾਂਜੀ
ਇਹ ਗਿਆਨ ਸਿੰਘ ਵਾਲਾ ਘੋੜਾ ਜਿਹੜਾ, ਉਸ ਘੋੜੇ ਦਾ ਬੱਚਾ ਬਾਈ।
ਹਾਂਜੀ, ਠੀਕ ਹੈ ਜੀ।
ਔਰ ਇਹ 29 30 ਮਹੀਨਿਆਂ ਦਾ ਵਛੇਰਾ, ਵਛੇਰਾ 62 ਇੰਚ ਹਾਈਟ ਕਰਦੇ, 62 ਪਲੱਸ ਕਰ,
ਅੱਛਾ ਜੀ, ਵਛੇਰਾ। ਠੀਕ ਹੈ ਜੀ, ਠੀਕ ਹੈ ਜੀ। ਤੇ ਹਜੇ ਤਾਂ ਫਿਰ ਹਾਈਟ ਹੋਰ ਵੀ ਕਰੂਗਾ।
ਹਾਈਟ ਹੋਰ ਕਰ।
ਹਾਂਜੀ, ਕੰਨਾਂ ਦਾ ਬਹੁਤ ਸੋਹਣਾ। ਤੇ ਇਹ ਬਾਈ ਜੀ,
ਬਾਕੀ ਗੁਲਾਬੀ ਚਮੜੀ ਆ ਸਾਰੀ ਇਹਦੀ ਬਾਈ।
ਹਾਂਜੀ, ਤੇ ਇਹ ਵੀ ਤੁਸੀਂ ਕਦੇ ਕਿਸੇ ਸੋਚ ਪਾਇਆ ਕਿ ਹਜੇ ਪਾਉਣਾ ਜੀ?
ਨਹੀਂ ਬਾਈ ਜੀ, ਹੁਣ ਪਾਵਾਂਗੇ।
ਠੀਕ ਹੈ ਜੀ।
ਅੱਜ ਵੀ ਕਟਿੰਗ ਕੁਟਿੰਗ ਕਰੀ ਜਾਂਦੇ ਸੀ, ਤਿਆਰੀ ਚੱਲ ਰਹੀ ਡੈਕੋਰੇਸ਼ਨ ਵਗੈਰਾ ਦੀ।
ਜਿਹੜਾ ਹੁਣ ਇੱਥੇ ਸ਼ੋਅ ਹੋ ਰਿਹਾ ਬਾਈ ਜੀ, ਇਹ ਨੁਕਰਿਆਂ ਦਾ ਵੀ ਹੈਗਾ ਨਾਲ?
ਇਹ 'ਚ ਵੀ ਪਾਵਾਂਗੇ ਬਾਈ ਜੀ, ਦੇਖਦੇ ਹਾਂ। ਸ਼ਾਇਦ ਨੁਕਰਿਆਂ ਦਾ ਹੈਗਾ ਬਾਈ।
ਠੀਕ ਹੈ,
ਬਾਕੀ ਮੈਨੂੰ ਪਤਾ ਨਹੀਂ, ਹਜੇ ਅੱਜ ਮੀਟਿੰਗ ਹੋ ਰਹੀ ਹੈ ਇਹਨਾਂ ਦੀ, ਉਹ 'ਚ ਕੀ ਚੀਜ਼ ਕਹਿ ਰਹੇ ਆ ਵੀ ਕਿਹੜਾ ਹੋਊਗਾ, ਫਿਰ ਪਾਵਾਂਗੇ।
ਹਾਂਜੀ, ਠੀਕ ਹੈ ਵੀ ਜੇ ਨੁਕਰਿਆਂ ਦਾ ਸ਼ੋਅ ਹੋਇਆ ਤਾਂ ਫਿਰ ਜ਼ਰੂਰ ਪਾਵਾਂਗੇ। ਠੀਕ ਹੈ ਜੀ। ਤੇ ਬਾਈ ਜੀ, ਇਹ ਮਤਲਬ ਘੋੜਾ ਆਪਾਂ